ਸਿਸੋਦੀਆ ਨੇ ਤੇ ਇੰਨੀ ਗੱਲ ਕਹਿਤੀ, ਉਹਦਾ ਵਿਰੋਧ ਹੈ ਵੀ ਤੁਸੀਂ ਸਾਡੀ ਗੱਲ ਨਹੀਂ ਸੁਣਦੇ। ਉਹ ਕਹਿੰਦੇ ਅਸੀਂ ਲਹੂ ਪਸੀਨਾ ਆਪਣਾ ਇੱਕ ਕੀਤਾ, ਲੋਕਾਂ ਦੇ ਛਿੱਤਰ ਖਾਧੇ, ਅਸੀਂ ਪੁਲਿਸ ਦੀਆਂ ਡਾਂਗਾਂ ਖਾਧੀਆਂ ਇਸ ਪਾਰਟੀ ਨੂੰ ਸੁਰਜੀਤ ਕਰਨ ਵਾਸਤੇ, ਤੁਹਾਡੀਆਂ ਗੱਲਾਂ ਜਿਹੜੀਆਂ ਤੁਹਾਡੇ ਏਜੰਡੇ ਨੂੰ ਲਾਗੂ ਕਰਨ ਵਾਸਤੇ,
ਹੂੰ ਹੂੰ
ਤੇ ਸਾਡੀ ਇਹ ਗੱਲ ਹੀ ਕੋਈ ਨਹੀਂ ਸੁਣਦਾ। ਇਹਦੀ ਜਗ੍ਹਾ ਤੇ ਸੁਖਬੀਰ ਸਿੰਘ ਬਾਦਲ ਹੁੰਦਾ, ਚੁੱਪ ਕਰਕੇ ਕੰਨ ਵਿੱਚ ਚੱਲ ਜਾਂਦਾ ਉੱਥੇ, ਕੋਈ ਜਵਾਬ ਨਹੀਂ ਸੀ ਦੇਣਾ।
ਹੂੰ
ਸਿਸੋਦੀਆ ਸਾਹਿਬ ਕਹਿੰਦੇ ਵੀ ਤੂੰ ਰੀਲ ਬਣਾਉਣੀ ਬਣਾ ਲਾ ਵੀ ਆਪਣੀ, ਕੋਈ ਗੱਲ ਨਹੀਂ। ਰੀਲ ਦੀ ਗੱਲ ਨਹੀਂ, ਜਿਹੜੀ ਇਹ ਬੰਦਾ ਉਹ ਵਿਅਕਤੀ ਗੱਲ ਕਰ ਰਿਹਾ ਵੀ ਸਾਡੀ ਅੱਜ ਤੱਕ ਕੋਈ ਮੰਗ ਪੂਰੀ ਨਹੀਂ ਕੀਤੀ ਕਿ ਲੋਕ ਦੁਖੀ ਨੇ, ਲੋਕ ਸਾਨੂੰ ਪੁੱਛਦੇ ਸੀ ਕੀ ਜਵਾਬ ਦਈਏ। ਜਾਂ ਤੇ ਸਿਸੋਦੀਆ ਸਾਹਿਬ ਸੰਯਮ ਤੋਂ ਕੰਮ ਲੈਂਦੇ, ਕਹਿੰਦੇ ਜੀ ਤੁਹਾਡਾ ਨਾਂ ਕੀ? ਫਲਾਣਾ ਸਿੰਘ ਹੈ। ਤੁਸੀਂ ਕਿਹੜੇ ਲੀਡਰ? ਫਲਾਣੇ। ਤੂੰ ਏਦਾਂ ਕਰੋ,
ਹੂੰ
ਫਲਾਣੇ ਚੰਡੀਗੜ੍ਹ ਆ ਜਾਓ, ਆਪਾਂ ਬਹਿ ਕੇ ਗੱਲਬਾਤ ਕਰ ਲਾਂਗੇ।
ਹੂੰ
ਜੇ ਇਹ ਗੱਲ ਵੀ ਕਹਿ ਦਿੰਦੇ ਤੇ ਮੇਰੇ ਖਿਆਲ ਸ਼ਾਇਦ ਵੀ ਉਹ ਮਸਲਾ ਵੈਸੇ ਹੀ ਹੱਲ ਹੋ ਜਾਂਦਾ। ਉਹਨੇ ਅਗਲੇ ਕਹਿਣਾ ਠੀਕ ਆ ਜੀ, ਮੈਨੂੰ ਲੀਡਰ ਨੇ ਬੁਲਾ ਲਿਆ, ਹੁਣ ਗੱਲ ਮੁੱਕੀ।
ਹੂੰ
ਲੇਕਿਨ ਇਹਦੀ ਗੱਲ ਕਹਿਣੀ ਵੀ ਤੂੰ ਰੀਲ ਹੀ ਬਣਾਉਣੀ ਬਣਾ ਲਾ ਆਪਣੀ, ਤੇ ਗੱਲ ਫਿਰ ਉਹੀ ਆ ਗਈ ਨਾ, ਸ਼ਾਮ ਦਾਮ ਦੰਡ ਭੇਦ,
ਹੂੰ
ਵੀ ਤੂੰ ਜੋ ਮਰਜ਼ੀ ਕਰ ਲੈ, ਅਸੀਂ ਡਾਂਗ ਨਾਲ ਆਪਣੀ ਗੱਲ ਮਨਾ ਲਾਂਗੇ।
ਹੂੰ
ਇਹ ਲੋਕ ਲੀਡਰ ਨਹੀਂ, ਇਹ ਅਫਸਰਸ਼ਾਹੀ ਚੋਂ ਆਏ ਨੇ।
ਹੂੰ
ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਮੇਰੇ ਖਿਆਲ 1984 ਤੋਂ ਬਾਅਦ ਜਦੋਂ ਦੇ ਉਹ Akali Dal ਚ ਆਏ ਨੇ, Akali Dal ਬਣਾਇਆ ਵਾ, ਅੱਜ ਤੱਕ ਉਹਨਾਂ ਦੇ ਵਿੱਚੋਂ ਅਫਸਰਾਂ ਵਾਲੀ ਜਿਹੜੀ ਹੈ ਨਾ ਉਹ ਦਿੱਖ ਨਹੀਂ ਜਾਂਦੀ। ਕੰਮ ਕਰਨ ਦਾ ਤਰੀਕਾ ਅਫਸਰਾਂ ਵਾਲਾ ਵੀ ਮੇਰੇ ਸਾਹਮਣੇ ਬੋਲੇ ਕੋਈ ਨਾ, ਜੋ ਮੈਂ ਕਹਤਾ ਲੈ ਫਾਈਨਲ, ਬਸ ਕੋਈ ਕਿੰਤੂ ਨਾ ਕਰੇ।
ਹੂੰ ਹੂੰ।
ਇਸ ਕਰਕੇ ਇਹ ਵੀ ਇਸੇ ਖੇਤਰਾਂ ਚੋਂ ਆਏ ਨੇ, ਇਹ ਵੀ ਸੋਚਦੇ ਵੀ ਜੋ ਅਸੀਂ ਕਹਿੰਦੇ ਉਹ ਠੀਕ ਹੈ, ਬਾਕੀ ਗਲਤ। ਲੇਕਿਨ ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਤੇ ਮੈਂ ਪਹਿਲਾਂ ਹੀ ਕਈ ਵਾਰੀ ਕਿਹਾ ਵਾ ਵੀ ਸਿਆਸੀ ਤੌਰ ਤੇ ਪੰਜਾਬ ਦੇ ਲੋਕ ਦੇਸ਼ ਦੇ ਬਾਕੀ ਸਾਰੇ ਸੂਬੇ ਨਾਲੋਂ ਜ਼ਿਆਦਾ ਅਵੇਅਰ ਨੇ, ਲੇਕਿਨ ਜਜ਼ਬਾਤੀ ਬਹੁਤ, ਜਜ਼ਬਾਤ 'ਚ ਆ ਕੇ ਗਲਤੀਆਂ ਬੜੀਆਂ ਕਰ ਲੈਂਦੇ। ਜੇ ਜਜ਼ਬਾਤ 'ਚ ਆ ਕੇ ਗਲਤੀਆਂ ਨਾ ਕਰਨ, ਯਥਾਰਥ ਤੇ ਪਹਿਰਾ ਦੇਣ, ਤੇ ਮੇਰੇ ਖਿਆਲ ਪੰਜਾਬ ਨਾਲ ਦੇ ਕੋਈ ਲੋਕ ਸਿਆਸੀ ਹੋ ਹੀ ਨਹੀਂ ਸਕਦੇ। ਇਸ ਕਰਕੇ ਜੇ ਸਿਸੋਦੀਆ ਸਾਹਿਬ ਦਾ ਵਿਰੋਧ ਹੋਇਆ ਤੇ it means Aam Aadmi Party ਦੀ ਜਿਹੜੀ ਪੰਜਾਬ ਦੀ, ਆਮ ਆਦਮੀ ਪਾਰਟੀ ਪੰਜਾਬ ਦੀ ਜਿਹੜੀ ਬੁਨਿਆਦ, ਉਹਦੀ ਪਹਿਲੀ ਇੱਟ ਅੱਜ ਰੱਖੀ ਗਈ ਹੈ।